ਮਨੁੱਖ ਨੇ ਭੋਜ ਪੱਤਰਾਂ ਤੇ ਲਿਖਿਆ। ਅੱਜ ਹਜ਼ਾਰਾਂ ਤਰ੍ਹਾਂ ਦੇ ਕਾਗਜ਼ਾਂ ਦਾ ਮਨੁੱਖ ਜਨਮਦਾਤਾ ਹੈ, ਵਧੀਆ ਤੋਂ ਵਧੀਆ ਕਾਗਜ਼। ਜ਼ਿੰਦਗੀ ਦੇ ਹਰ ਸ਼ੋਬੇ ਦੇ ਵਿੱਚ ਮਨੁੱਖ ਕਿਸੇ ਹੱਦ ਤੱਕ ਬੈਰੂਨੀ ਤੌਰ ਤੇ ਵਿਕਸਿਤ ਹੋਇਆ ਹੈ, ਬੜਾ ਭਾਰੀ ਇਸ ਨੇ ਵਿਕਾਸ ਕੀਤਾ ਹੈ। ਆਦਿ ਮਨੁੱਖ, ਜੰਗਲੀ ਮਨੁੱਖ, ਜਿਹਨੂੰ ਵਾਨਰ ਕਹਿੰਦੇ ਨੇ, ਵਨ ਨਰ, ਜੰਗਲ ਦੇ ਚ ਰਹਿਣ ਵਾਲਾ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਵਿਸਮਾਦ ਨਾਂਗੇ ਫਿਰੇ ਜੰਤ। ਨਗਨਤਾ ਦਾ ਬੋਧ ਮਨੁੱਖ ਨੂੰ ਹੋਇਆ, ਪਸ਼ੂਆਂ ਨੂੰ ਨਹੀਂ ਹੋਇਆ। ਸਾਹਿਬ ਕਹਿੰਦੇ ਨੇ, ਮੈਂ ਹੈਰਾਨ ਹਾਂ, ਬਿਸਮਾਦ ਹੋ ਜਾਂਦਾ। ਬਾਰੀਕ ਨਿਗਾਹਾਂ ਗੁਰੂ ਨਾਨਕ ਦੀਆਂ ਹਰ ਚੀਜ਼ ਨੂੰ ਬੜੀ ਬਾਰੀਕੀ ਨਾਲ ਲੈਂਦੀ। ਨਗਨਤਾ ਦੇ ਬੋਧ ਨੇ ਹੀ ਮਨੁੱਖ ਨੂੰ ਮਨੁੱਖ ਬਣਾਇਆ ਹੈ। ਪਸ਼ੂਆਂ ਦੇ ਵਿੱਚ ਇਹ ਨਗਨਤਾ ਦਾ ਬੋਧ ਨਹੀਂ ਹੈ ਵੀ ਅਸੀਂ ਨੰਗੇ ਹਾਂ, ਐਸਾ ਗਿਆਨ ਨਹੀਂ ਹੈ। ਵਿਸਮਾਦ ਨਾਂਗੇ ਫਿਰੇ ਜੰਤ। ਉਸ ਦਿਨ ਮਨੁੱਖ ਪਸ਼ੂਆਂ ਤੋਂ ਵੱਖ ਹੋ ਗਿਆ, ਇਹਦੇ ਅੰਦਰ ਮਨੁੱਖਤਾ ਦਾ ਜਨਮ ਹੋਇਆ। ਕੇਲੇ ਦੇ ਪੱਤਿਆਂ ਨਾਲ, ਬੋਹੜ ਦੀਆਂ ਛਾਲਾਂ ਨਾਲ, ਦਰਖਤਾਂ ਦੇ ਪੱਤਿਆਂ ਨਾਲ, ਘਾਸ ਫੂਸ ਨਾਲ ਇਸ ਨੇ ਆਪਣਾ ਤਨ ਢਕਿਆ।